ਕਲਗੀਧਰ ਪਾਤਸ਼ਾਹ ਮਹਾਰਾਜ ਦੇ ਬਚਨ ਹਨ, ਧੁਨੰ ਸੰਗ ਸਾਰੇ ਪ੍ਰਭ ਜੀ ਸੁਣਾਈ, ਬਿਨਾਂ ਤੇਗ ਤੀਰੰਗ ਰਹੇ ਨਾ ਪਾਈ। ਮਹਾਰਾਜ ਨੇ ਉੱਚੀ ਧੁਨ ਵਿੱਚ ਅਨੰਦਪੁਰ ਸਾਹਿਬ ਐਲਾਨ ਕੀਤਾ ਸੀ, ਮੇਰਾ ਸਿੱਖ ਹੋਊਗਾ ਤੇਗ ਤੇ ਤੀਰ ਤੋਂ ਬਿਨਾਂ ਕਦੇ ਨਹੀਂ ਰਹੇਗਾ। ਇਸ ਕਰਕੇ ਸ਼ਸਤਰ ਕੇ ਅਧੀਨ ਹੈ ਰਾਜ, ਜੋ ਨਾ ਪਹਿਰੇ
ਜੋ ਤਿਸ ਬਿਗਰੇ ਕਾਜ।
ਉਹਨਾਂ ਦੇ ਕਾਜ ਵਿਗੜਨਗੇ ਜਿਹੜੇ ਕੋਲ ਸ਼ਸਤਰ ਨਹੀਂ ਰੱਖਣਗੇ।
ਵਾਹ ਵਾਹ।
ਇਸ ਵਾਸਤੇ ਸ਼ਸਤਰ ਆਏ ਸਿੱਖ ਵਾਸਤੇ ਦੇਗ ਤੇ ਸਿਰ ਹਲੂਣੇ ਵਾਸਤੇ ਤੇਗ, ਇਹ ਹਰ ਘਰ ਦੇ ਵਿੱਚ ਹੋਣੀ ਅਤੀ ਜ਼ਰੂਰੀ ਹੈ। ਜਿੱਥੇ ਕਈ ਸਾਨੂੰ ਆਂਦੇ ਵੀ ਹੁਣ ਤੇ ਟੈਂਕਾਂ ਦਾ ਸਮਾਂ ਆ ਗਿਆ, ਹੁਣ ਤੇ ਮਜੈਲਾਂ ਆ ਗਈਆਂ, ਤੋਪਾਂ ਆ ਗਈਆਂ, ਹੁਣ ਇਹਨਾਂ ਦੀ ਕੀ ਲੋੜ ਆ? ਆ ਜਿਹੜੇ ਉੱਥੇ ਬਾਰਡਰ ਤੇ ਇੱਥੇ ਬੈਠੇ ਆ ਟੋਲ ਟੈਕਸਾਂ ਤੇ, ਉਹ ਤੋਪਾਂ ਵਾਲੇ ਤੇ ਨਹੀਂ ਗਏ, ਉਹਨਾਂ ਕੋਲ ਵੱਡੇ ਵੱਡੇ ਲਠੈਰ ਫੜੇ ਹੋਏ ਆ ਤੇ ਗੱਡੀਆਂ ਸਾਰੀਆਂ ਉਤਰੇ ਹੀ ਲੰਘਣ ਡਈਆਂ। ਕਿਸੇ ਤੇ ਕੋਈ ਟੋਲ ਨਹੀਂ ਕਟਾਉਣਾ ਪੈ ਰਿਹਾ। ਜ਼ਿਮੀਂਦਾਰ ਇੰਨੇ ਤੰਗ ਆਏ ਆ ਤੇ ਹੁਣ ਡਾਂਗ ਦੇ ਗਾੜੀ ਕੋਈ ਹੁੰਦਾ ਨਹੀਂ। ਤਲਵਾਰਾਂ ਵਾਲੇ ਸਿੰਘ ਵੀ ਬੈਠੇ ਆ, ਕਿਸੇ ਦੀ ਜ਼ਰੂਰਤ ਨਹੀਂ ਉਹਨਾਂ ਨੂੰ ਉਠਾਵੇ। ਗੁਰੂ ਕਿਰਪਾ ਕਰੇ। ਜਿੰਨਾ ਪੰਪ ਵੀ ਬੰਦ ਕਰਾਏ ਹੋਏ, ਮੈਂ ਆਉਂਦਾ ਸਾਰਾ ਸੀਨ ਵੇਖਦਾ ਆ ਰਿਹਾ ਪਟਿਆਲੇ ਤੋਂ ਅੱਗੇ। ਗੁਰੂ ਕਿਰਪਾ ਕਰੇ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਨੂੰ ਸ਼ਸਤਰਧਾਰੀ ਬਣਾਇਆ ਸੀ ਤੇ ਸ਼ਸਤਰਧਾਰੀ ਹੋ ਕੇ ਰਹਿਣਾ।
ਵਾਹ।
ਮਹਾਰਾਜ ਦੇ ਬਚਨ ਹਨ, ਇਹ ਮੋਰ ਆਗਿਆ ਸੁਣੋ ਹੇ ਪਿਆਰੇ, ਬਿਨਾਂ ਤੇਗ ਸਦ ਬਿਨਾਂ ਕੇਸੰ ਸ਼ਸਤਰੰ ਨਾ ਦਿਉ ਦਿਦਾਰੇ। ਜਦੋਂ ਤੂੰ ਸਾਡੇ ਦਰਸ਼ਨਾਂ ਨੂੰ ਆਵੇਂ ਨਾ, ਤੇਰੇ ਕੋਲ ਸ਼ਸਤਰ ਹੋਣ, ਤੇਰੇ ਕੋਲ ਕੇਸ ਹੋਣ। ਬਿਨਾਂ ਕੇਸੰ ਸ਼ਸਤਰੰ ਨਰੰਗ ਭੇਡ ਜਾਣੋ, ਗਹਿ ਕਾਨ ਤਾਕੋ ਕਿਤੇ ਲੈ ਸਿਧਾਨੋ। ਸ਼ਸਤਰ ਤੋਂ ਬਿਨਾਂ ਬੰਦਾ ਭੇਡ ਦੀ ਨਿਆਈ ਹੈ ਤੇ ਭੇਡ ਨੂੰ ਫੰਨੋਂ ਫੜ ਕੇ ਕੰਨੋਂ ਕੋਈ ਜਿੱਧਰ ਨੂੰ ਮਰਜ਼ੀ ਕੋ ਲੈ ਜੇ। ਮਹਾਰਾਜ ਦੇ ਬਚਨ, ਕਿਰਪਾਨ ਪਾਨ ਧਾਰੀਆਂ ਕਰੋੜ ਪਾਪ ਟਾਰੀਆਂ।
ਕਰੋੜ
ਜਦੋਂ ਤੁਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਸ੍ਰੀ ਸਾਹਿਬ ਪਹਿਨੋਗੇ, ਤੁਹਾਡੇ ਕਰੋੜਾਂ ਹੀ ਪਾਪ ਟਲ ਜਾਣਗੇ, ਕਰੋੜਾਂ ਹੀ।
ਵਾਹ।
ਇਹ ਸਾਹਿਬਾਂ ਦੇ ਬਚਨ। ਜਦੋਂ ਦੂਜਾ ਪਠਾਨ ਭੱਜਣ ਲੱਗਾ, ਉਹਨੂੰ ਸਿੰਘਾਂ ਨੇ ਢਾਲਿਆ। ਜਦੋਂ ਉਹਦੀ ਤਫਤੀਸ਼ ਕੀਤੀ, ਉਹ ਤੋਂ ਪਤਾ ਲੱਗਾ ਵੀ ਇਹਨਾਂ ਨੂੰ ਸੂਬਾ ਸਰਹੰਦ ਵਜੀਦ ਖਾਨ ਨੇ ਘੱਲਿਆ। ਜਦੋਂ ਇਸ ਗੱਲ ਦਾ ਪਤਾ ਬੰਦਾ ਸਿੰਘ ਨੂੰ ਲੱਗਾ ਨਾ, ਉਹਨੇ ਆਖਿਆ, ਮੈਂ ਤੇ ਸੋਚਦਾ ਸਾਂ ਵੀ ਜੇ ਕਿਤੇ ਮੈਂ ਪੰਜਾਬ ਹੁੰਦਾ ਤੇ ਮੈਂ ਇਹਨੂੰ ਇਸ ਤਰ੍ਹਾਂ ਨਾ ਕਰਨ ਦਿੰਦਾ, ਪਰ ਮੇਰੀ ਮੌਜੂਦਗੀ ਵਿੱਚ ਉਹਦੇ ਘੱਲੇ ਪਠਾਨਾਂ ਨੇ ਐਡਾ ਵੱਡਾ ਕਾਤਲਾਨਾ ਹਮਲਾ ਗੁਰੂ ਤੇ ਕਰ ਦਿੱਤਾ।
ਵਾਹਿਗੁਰੂ।
ਇਹ ਬੜਾ ਜ਼ਾਲਮ ਬੰਦਾ। ਉਹਨੂੰ ਦੋਹਰਾ ਗੁੱਸਾ ਆ ਗਿਆ ਉਸ ਵਜੀਦ ਖਾਂ ਤੇ, ਆਪੇ ਤੋਂ ਬਾਹਰ ਹੋ ਗਿਆ। ਮੇਰੇ ਕਲਗੀਧਰ ਪਾਤਸ਼ਾਹ ਮਹਾਰਾਜ ਗੋਦ ਵਿੱਚ ਲੈ ਕੇ ਇੱਕ ਹੱਥ ਮਹਾਰਾਜ ਨੇ ਆਪਣੇ ਜ਼ਖਮ ਤੇ ਰੱਖਿਆ ਤੇ ਬੰਦਾ ਸਿੰਘ ਦੀ ਹਾਲਤ ਨੂੰ ਵੇਖ ਕੇ, ਜਿਸ ਤਰ੍ਹਾਂ ਮਹਾਭਾਰਤ ਦੇ ਯੁੱਧ ਵਿੱਚ ਭਗਵਾਨ ਕ੍ਰਿਸ਼ਨ ਨੇ ਅਰਜਨ ਨੂੰ ਗੀਤਾ ਦਾ ਗਿਆਨ ਦਿੱਤਾ ਸੀ ਨਾ, ਮਹਾਰਾਜ ਨੇ ਲੰਮਾ ਬਿਆਨ ਤਾਂ ਨਹੀਂ ਬਹੁਤਾ ਕੀਤਾ, ਮਿੰਟੋ ਮਿੰਟੀ ਪੰਜਾਬ ਦੇ ਜ਼ੁਲਮ ਦੇ ਨਾਲ ਟੱਕਰ ਲੈਣ ਵਾਸਤੇ ਤਿਆਰ ਕਰਕੇ ਬੰਦਾ ਸਿੰਘ ਨੂੰ ਇੱਕ ਗੱਲ ਆਖੀ, ਬੰਦਾ ਸਿੰਘਾ, ਜੋ ਪਰਮੇਸ਼ਰ ਦੇ ਭਾਣੇ ਵਿੱਚ ਵਾਪਰ ਰਿਹਾ ਨਾ, ਉਹਦਾ ਅਸੀਂ ਅਫਸੋਸ ਕਰਨ ਵਾਸਤੇ ਪੈਦਾ ਨਹੀਂ ਹੋਏ, ਉਹਦੇ ਹੁਕਮ ਦੇ ਅਗਾੜੀ ਸਿਰ ਝੁਕਾਉਣ ਵਾਸਤੇ ਪੈਦਾ ਹੋਏ ਆ।
ਹਾਂ ਹਾਂ ਹਾਂ, ਵਾਹਿਗੁਰੂ,
ਹੋਸ਼ ਕਰ ਤੇ ਆਪਣੇ ਹੁਣ ਅਗਲੇ ਕੰਮ ਦੀ ਤਿਆਰੀ ਕਰ।
ਵਾਹ ਵਾਹ
ਮਹਾਰਾਜ ਜੀ ਨੇ 25 ਸਿੰਘ ਨਾਲ ਤਿਆਰ ਕੀਤੇ ਬੰਦਾ ਸਿੰਘ ਦੇ 25, ਤੇ ਆਪਣੀ ਪਵਿੱਤਰ ਕਲਮ ਪਕੜ ਕੇ ਮਹਾਰਾਜ ਨੇ 4-5 ਹੁਕਮਨਾਮੇ ਲਿਖੇ ਆ, ਜਿਨ੍ਹਾਂ ਉੱਤੇ ਲਿਖਿਆ ਸੀ, ਖਾਲਸਾ ਜੀ, ਮੈਂ ਇੱਥੋਂ ਜਥੇਦਾਰ ਜਰਨੈਲ ਥਾਪ ਕੇ ਤੋਰ ਰਿਹਾ, ਤੁਸੀਂ ਇਹਦੀ ਕਮਾਂਡ ਥੱਲੇ ਰਹਿ ਕੇ ਜਿਨ੍ਹਾਂ ਨੇ ਵੀ ਜ਼ੁਲਮ ਕੀਤੇ ਆ ਨਾ, ਸਾਰਿਆਂ ਨੂੰ ਕੀਤੀ ਦਾ ਫਲ ਭੁਗਤਾਉਣਾ ਆਪਣੇ ਕੰਮਾਂ ਧਾਰਾ ਤੋਂ ਵਿਹਲੇ ਹੋ ਕੇ।
ਵਾਹ ਹਾਂ
ਸਤਿਗੁਰੂ ਤੋਰਨ ਲੱਗੇ ਤੇ ਉਹਨਾਂ ਪੰਜੀਆਂ ਵਿੱਚੋਂ ਇੱਕ ਨੇ ਗਲਤੀ ਕਰਤੀ।
ਹਾਂ
ਮਹਾਰਾਜ ਬੜੇ ਪਿਆਰ ਨਾਲ ਬੰਦਾ ਸਿੰਘ ਨੂੰ ਤੋਰਨ ਲੱਗੇ ਆ ਤੇ ਮਹਾਰਾਜ ਨੇ ਆਪਣੀ ਸ੍ਰੀ ਸਾਹਿਬ ਭੇਟ ਕਰਤੀ ਆ।
ਹਾਂ ਹਾਂ
ਸ੍ਰੀ ਸਾਹਿਬ ਦੀ ਸਤਿਗੁਰ ਨੇ ਬਖਸ਼ਿਸ਼ ਕੀਤੀ। ਇੱਕ ਸਿੰਘ ਵਿੱਚੋਂ ਉੱਠਿਆ ਤੇ ਉਹਨੇ ਭੱਜ ਕੇ ਬੰਦਾ ਸਿੰਘ ਤੋਂ ਤੇਗ ਖੋਹ ਲਈ।
ਹਾਂ
ਮਹਾਰਾਜ ਹੈਰਾਨ ਹੋਏ ਤੇ ਪੁੱਛਿਆ, ਓਏ ਇਹ ਕੀ ਕੀਤਾ ਈ? ਆਂਦਾ, ਮਹਾਰਾਜ ਸਾਨੂੰ ਇੱਥੇ 20-20 ਵਰਿਆਂ ਨੂੰ ਹੋ ਗਏ ਜੋੜੇ ਝਾੜਦਿਆਂ, ਲੰਗਰ ਪਕਾਉਂਦਿਆਂ, ਜੂਠੇ ਭਾਂਡੇ ਮਾਂਜਦਿਆਂ ਨੂੰ।
ਹਾਂ,
ਇਹ ਜੇ ਕੱਲ ਸਿੰਘ ਸਜਿਆ ਤੇ ਆਪਣੇ ਗਾਤਰੇ ਦੀ ਤਲਵਾਰ ਵੀ ਇਹਨੂੰ ਦੇਤੀ ਜੇ, ਤੇ ਆ ਬਾਕੀ ਪੰਥ ਦਾ ਕੀ ਬਣੂਗਾ?
ਵਾਹਿਗੁਰੂ, ਹਾਂ ਹਾਂ,
ਪਰ ਉਹ ਇਹ ਨਹੀਂ ਸੀ ਜਾਣਦੇ ਵੀ ਬੰਦਾ ਸਿੰਘ ਦਾ ਗੁਰੂ ਮਹਾਰਾਜ ਦੇ ਨਾਲ ਕਿੰਨਿਆਂ ਕੁ ਜਨਮਾਂ ਦਾ ਪਿਆਰ ਤੁਰਿਆ ਆਉਂਦਾ।
ਵਾਹਿਗੁਰੂ,
ਅਸੀਂ ਇਸ ਜਨਮ ਦੀਆਂ ਗੱਲਾਂ ਕਰਕੇ ਗੁਰੂ ਤੇ ਗਿਲਾ ਕਰ ਲੈਂਦੇ ਹਾਂ।
ਹਾਂ
ਮਹਾਰਾਜ ਤਲਵਾਰ ਗਾਤਰੇ ਕਰਕੇ ਤੇ ਹੱਸਿਆ, ਆਖਿਆ ਕੁਝ ਨਹੀਂ ਗਾ, ਕਿਉਂਕਿ ਦਰਬਾਸ਼ਾ ਰਿਖੀ ਦਾ ਦਰਬਾਰ ਨਹੀਂ ਸੀ ਵੀ ਉਸੇ ਵੇਲੇ ਸਰਾਫ ਦੇ ਦਿੰਦੇ।
ਹਾਂ, ਵਾਹਿਗੁਰੂ,
ਇਹ ਗੁਰੂ ਨਾਨਕ ਸਾਹਿਬ ਦਾ ਘਰ ਹੈ, ਵਰਾਂ ਦਾ ਘਰ ਹੈ। ਮਹਾਰਾਜ ਤਲਵਾਰ ਗਾਤਰੇ ਕਰਕੇ ਤੇ ਆਪਣੇ ਪੱਥੇ ਵਿੱਚੋਂ ਸਤਿਗੁਰਾਂ ਨੇ 5 ਤੀਰ ਕੱਢ ਲਿਆ ਤੇ ਆਖਿਆ, ਬਨੋਦ ਸਿੰਘਾ, ਅਗਰ ਜੇ ਤੁਸੀਂ ਗਲਤੀ ਨਾ ਕਰਦੇ ਤੇ ਤੀਰ ਸ਼ਾਇਦ ਮੈਂ ਤੁਹਾਨੂੰ ਦਿੰਦਾ, ਤੇ ਤਲਵਾਰ ਨਾਲੋਂ ਤੀਰਾਂ 'ਚ ਕਈ ਗੁਣਾ ਵੱਧ ਸ਼ਕਤੀ ਹੁੰਦੀ ਹੈ।
ਹਾਂ, ਹਾਂ,
ਮੈਂ ਹੁਣ ਇੱਕ ਦੀ ਜਗ੍ਹਾ ਤੇ ਇਹਨੂੰ 5 ਦੇਣ ਲੱਗਾ। ਤੇ ਸਤਿਗੁਰਾਂ ਨੇ ਪਾ ਬੰਦ ਕਰ ਦਿੱਤਾ ਵੀ ਇਹਦੇ ਵਿੱਚ ਹੁਣ ਕੋਈ ਦਖਲ ਅੰਦਾਜ਼ੀ ਨਾ ਦਵੇ।
ਵਾਹ
ਮੇਰੇ ਪਾਤਸ਼ਾਹ ਤੋਰ ਰਹੇ ਬੰਦਾ ਸਿੰਘ ਬਹਾਦਰ ਨੂੰ, ਜੋ ਮੇਰੇ ਪਾਤਸ਼ਾਹ ਨੇ ਉਸ ਸੂਰਬੀਰ ਬਹਾਦਰ ਨੂੰ ਹਦਾਇਤਾਂ ਕੀਤੀਆਂ, ਇੱਕ ਇੱਕ ਬੋਲ ਕਵਿਤਾ ਦਾ ਸੁਣਨ ਵਾਲਾ ਜੇ। ਸੁਣੀਏ ਗੁਰੂ ਗੋਬਿੰਦ ਸਿੰਘ ਮਹਾਰਾਜ ਬੰਦਾ ਸਿੰਘ ਨੂੰ ਤੁਰਦਿਆਂ ਕੀ ਸਿੱਖਿਆ ਦੇ ਰਹੇ ਬਈ।
ਬਾਜਾਂ ਵਾਲੇ ਗੁਰੂ ਨੇ ਬੰਦੇ ਨੂੰ ਬੋਲਦੇ, ਦਿਲ ਵਾਲੇ ਭੇਦ ਦੇ ਖਲਾਸੇ ਖੋਲਦੇ, ਦਿਲ ਵਾਲੇ ਭੇਦ ਦੇ ਖੁਲਾਸੇ ਖੋਲ ਦੇ।
ਹੋ ਸਾਡੇ ਵੱਲ ਜਰਾ ਨੀ ਗਮਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ।
ਉਹ ਬਾਜਾਂ ਵਾਲੇ ਗੁਰੂ ਨੇ ਬੰਦੇ ਨੂੰ ਬੋਲਦੇ, ਆਦੇ ਦਿਲ ਵਾਲੇ ਭੇਦ ਦੇ ਖਲਾਸੇ ਖੋਲਦੇ, ਦਿਲ ਵਾਲੇ ਭੇਦ ਦੇ ਖਲਾਸੇ ਖੋਲਦੇ।
ਹੋ ਸਾਡੇ ਵੱਲ ਜਰਾ ਨੀ ਗਮਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ।
ਉਹ ਮਾਝੇ ਦੇ ਸਿੰਘਾਂ ਨੂੰ ਲਿਖ ਦੇਵੀਂ ਚਿੱਠੀਆਂ, ਆਦੇ ਚਿੱਠੀਆਂ ਤੇ ਗੱਲਾਂ ਲਿਖੀ ਬਹੁਤ ਮਿੱਠੀਆਂ, ਚਿੱਠੀਆਂ ਤੇ ਗੱਲਾਂ ਲਿਖੀ ਬਹੁਤ ਮਿੱਠੀਆਂ।
ਹੋ ਸੋਹਣੇ ਆਉਣੇ ਸਿੰਘ ਸਰਦਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ।
ਜੀ ਮਾਲਵੇ ਦੁਆਬੇ ਵੱਲ ਕੱਲ ਦੀ ਪਤੇ, ਆਦੇ ਆਉਣਗੇ ਤਮਾਮ ਸਿੰਘ ਤੇਰੀ ਮੱਦ ਦੇ, ਆਉਣਗੇ ਤਮਾਮ ਸਿੰਘ ਤੇਰੀ ਮੱਦ ਦੇ।
ਹੋ ਕੱਲ ਦੀ ਸੰਦੇਸ਼ ਪੁੱਠ ਹਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ।
ਉਹ ਲਿਖ ਭੇਜ ਨਾਭੇ ਪਟਿਆਲੇ ਵੱਲ ਦੇ,
ਵਾਹ ਵਾਹ।
ਲਿਖ ਭੇਜ ਨਾਭੇ ਪਟਿਆਲੇ ਵੱਲ ਦੀ, ਵੇਖ ਕਿਵੇਂ ਆਵਦੇ ਸਿੰਘਾਂ ਦੇ ਦਲ ਦੀ, ਵੇਖ ਕਿਵੇਂ ਆਵਦੇ ਸਿੰਘਾਂ ਦੇ ਦਲ ਦੀ।
ਹਾਂ। ਹੋ ਓੜ ਸਿੰਘ ਲੈ ਕੇ ਹਥਿਆਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ।
ਕੱਲੀ ਸਿੰਘ ਪਾਣੀ ਪੱਤ ਕਰ ਗਾਲ ਨੂੰ, ਚਿੱਠੀਆਂ ਤੇ ਲਿਖੀ ਕਰਕੇ ਕਮਾਲ ਨੂੰ, ਚਿੱਠੀਆਂ ਤੇ ਲਿਖੀ ਕਰਕੇ ਕਮਾਲ ਨੂੰ।
ਹੋ ਕਿੱਥਲ ਅੰਬਾਲਾ ਤੇ ਹਿਸਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ।
ਜੰਡ ਸਾਰ ਸ਼ਹਿਰ ਤੋਂ ਸਮਾਣਾ ਲੁੱਟਣਾ, ਪਾਪੀਆਂ ਦੀ ਜੜ ਨੂੰ ਜੜ੍ਹਾਂ ਤੋਂ ਪੁੱਟਣਾ, ਪਾਪੀਆਂ ਦੀ ਜੜ ਨੂੰ ਜੜ੍ਹਾਂ ਤੋਂ ਪੁੱਟਣਾ।
ਹੋ ਸੁੱਟ ਦੀ ਸਮੁੰਦ ਵਿੱਚ ਕਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ।
ਫੇਰ ਜੋ ਸਨੌਰ ਦੇ ਸਜਦ ਵਾਲਮ, ਕਰਦੀ ਰਗਾ ਤੋਂ ਫਾੜ ਰੱਟ ਜ਼ਾਲਮ, ਕਰਦੀ ਰਗਾ ਤੋਂ ਫਾੜ ਰੱਟ ਜ਼ਾਲਮ।
ਹੋ ਕੱਟਣੀ ਸੱਜਣ ਵਾਲੀ ਖਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ।
ਜੀ ਪੀਰ ਬੁੱਧੂ ਸ਼ਾਹ ਵਾਲਾ ਲੈ ਤੂੰ, ਆਦੇ ਪਾਪੀਆਂ ਮਾਰ ਲੁੱਟ ਲੈਣਾ ਸ਼ਹਿਰ ਤੋਂ, ਪਾਪੀਆਂ ਨੂੰ ਮਾਰ ਲੁੱਟ ਲੈਣਾ ਸ਼ਹਿਰ ਤੋਂ।
ਹੋ ਪਾਪੀਆਂ ਬਣੇ ਨੇ ਬਦਕਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ।
ਓਏ ਫੇਰ ਸਰਹੰਦ ਉੱਤੇ ਹੱਲਾ ਬੋਲੀ ਓਏ, ਫੇਰ ਸਰਹੰਦ ਉੱਤੇ ਹੱਲਾ ਬੋਲੀ ਓਏ, ਭੇਡਾਂ ਦੇ ਸਮਾਨ ਵੈਰੀਆਂ ਨੂੰ ਬੋਲੀ ਓਏ, ਭੇਡਾਂ ਦੇ ਸਮਾਨ ਵੈਰੀਆਂ ਨੂੰ ਬੋਲੀ ਓਏ।
ਹਾਂ, ਹੋ ਟੁੱਟ ਕਰੀ ਮਾਰ ਤਲਵਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ।
ਓ ਸਰਹੰਦ ਸਾਰਾ ਤਾਵੀਂ ਬੰਦਿਆ, ਆਦੀ ਇੱਟ ਨਾਲ ਇੱਟ ਖੜਕਾਵੀਂ ਬੰਦਿਆ, ਇੱਟ ਨਾਲ ਇੱਟ ਖੜਕਾਵੀਂ ਬੰਦਿਆ।
ਹੋ ਲਾਵੀਂ ਖਾਂ ਮੱਛੀ ਤੇ ਨਾ ਬਖਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ।
ਜਾਨੀ ਮਾਨੀ ਖਾਨ ਕੰਨ ਸਾਰ ਫੜ ਕੇ, ਕਰਦੇ ਵੀ ਸਿੱਧਾ ਝੋਨੇ ਵਾਂਗ ਛੱਡ ਕੇ, ਕਰਦੇ ਵੀ ਸਿੱਧਾ ਝੋਨੇ ਵਾਂਗ ਛੱਡ ਕੇ।
ਹੋ ਸਦਾ ਦੇ ਵੀ ਸੂਬੇ ਨੂੰ ਖਿਲਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ।
ਫੇਰ ਸੁੱਚਾ ਨੰਦ ਤੇ ਪੰਡਤ ਗੰਗਾ ਜੀ, ਇਹਨਾਂ ਨੂੰ ਵੀ ਫਲ ਭੁਗਤਾਵੀਂ ਚੰਗਾ ਜੀ, ਇਹਨਾਂ ਨੂੰ ਵੀ ਫਲ ਭੁਗਤਾਵੀਂ ਚੰਗਾ ਜੀ।
ਹੋ ਰਾਜ ਫਤਿਹ ਫਤਿਹ ਬਾਈ ਤਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ।
ਆ ਜਿਹੜੇ ਤੈਨੂੰ ਪੰਜ ਤੀਰ ਦਿੱਤੇ ਓਏ, ਬਿਪਤਾ ਬਣੀ ਤੇ ਛੱਡ ਦੇਣੀ ਕਿਤੇ ਓਏ, ਬਿਪਤਾ ਬਣੀ ਤੇ ਛੱਡ ਦੇਣੀ ਕਿਤੇ ਓਏ।
ਹੋ ਫੌਜ ਵਿੱਚ ਕਈ ਹਜ਼ਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ।
ਸਾਰੀਆਂ ਸਿੰਘਾਂ ਨੂੰ ਮੇਰਾ ਰੂਪ ਜਾਣਿਆ, ਅੱਜ ਦਿਲੋਂ ਨੀ ਬੁਲਾਉਣੀ ਗੁਰੂਆਂ ਦੀ ਬਾਣੀ ਓਏ, ਦਿਲੋਂ ਨੀ ਬੁਲਾਉਣੀ ਗੁਰੂਆਂ ਦੀ ਬਾਣੀ ਓਏ।
ਹੋ ਬੜੀ ਬੜੀ ਸਿੰਘਾਂ ਦਾ ਸੇਵਾਦਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ, ਔਖੀ ਵੇਲੇ ਸਾਨੂੰ ਨਹੀਂ ਵੰਗਾਰ ਬੰਦਿਆਂ।
ਸਾਰੀਆਂ ਹੀ ਗੱਲਾਂ ਤੇਰੇ ਫੈਜ਼ ਬੰਦ ਦੀ, ਆਦੀ ਮੌਣ ਸੁਣ ਜੋੜ ਕੇ ਸੁਣਾ ਛੱਡ ਦੀ, ਮੌਣ ਸੁਣ ਜੋੜ ਕੇ ਸੁਣਾ ਛੱਡ ਦੀ।
ਹੋ ਚੜ੍ਹ ਗਏ ਮੁਸਲਮਾਨ ਹਾਰ ਬੰਦਿਆਂ, ਔਖੀ ਵੇਲੇ ਸਾਨੂੰ ਲਈ ਵੰਗਾਰ ਬੰਦਿਆ,
ਔਖੇ ਵੇਲੇ ਸਾਨੂੰ
ਲਈ ਵੰਗਾਰ ਬੰਦਿਆ।